ਸਤਿ ਸ਼੍ਰੀ ਅਕਾਲ ਜੀ ਸਾਰੇ ਹੀ ਕਿਸਾਨ ਵੀਰਾਂ ਨੂੰ। ਵੀਰੋ, ਜਿਵੇਂ ਕਿ ਹੁਣ ਨਵੰਬਰ ਦਾ ਮਹੀਨਾ ਚੜ੍ਹ ਜਾਣਾਗਾ ਤੇ ਜਿਹੜਾ ਸਬਜ਼ੀਆਂ ਲਾਉਣ ਦਾ ਬਹੁਤ ਵਧੀਆ ਸਮਾਂ, ਜਿਹੜੀ ਅੱਜ ਕੱਲ੍ਹ ਸਬਜ਼ੀਆਂ ਹੋ ਜਾਂਦੀਆਂ ਵੀਰੋ, ਠੰਡ ਦਾ ਟਾਈਮ ਆ ਜਾਂਦਾ ਵੀ ਛੇਤੀ ਹੋ ਜਾਂਦੀਆਂ ਨੇ, ਵਧੀਆ ਹੁੰਦੀਆਂ ਨੇ। ਜਿਹੜਾ ਕੋਈ ਵੀਰ ਮਿਹਨਤ ਕਰਦਾ ਤੇ ਮਿਹਨਤ ਕਰਨੀ ਵੀ ਚਾਹੀਦੀ, ਆਪਦੀ ਜ਼ਮੀਨ ਨਾਲ ਜੁੜ ਕੇ ਰਹਿਣਾ ਚਾਹੀਦਾ ਤੇ ਜ਼ਮੀਨਾਂ ਵੀਰੋ ਸਾਂਭ ਕੇ ਰੱਖੋ। ਆਪਾਂ ਇਹ ਮਲਚਿੰਗ ਸ਼ੀਟ ਭਰਾਵੋ ਅੱਜ ਆਪਾਂ ਮੰਗਵਾ ਲਈ, 22-23 ਕਿੱਲਿਆਂ ਦੀ ਇਹ ਮਲਚਿੰਗ ਸ਼ੀਟ ਜਿਹੜੀ ਮੰਗਵਾਈ ਹੈ। ਇਹ ਕਈ ਤਰ੍ਹਾਂ ਦੀ ਮਲਚਿੰਗ ਸ਼ੀਟ ਆਉਂਦੀ ਹੈ। ਇਹ 800 ਮੀਟਰ ਦਾ ਇੱਕ ਰੋਲ ਹੈ। ਇੱਕ ਕਿੱਲੇ ਦੇ ਵਿੱਚ 3.25 ਰੋਲ, 3.5 ਰੋਲ ਵੀਰੋ ਇਹ ਲੱਗ ਜਾਂਦੇ ਆ, ਜਿਹੜੇ ਕਿ ਇਹਦੇ ਫਾਇਦੇ ਹੀ ਫਾਇਦੇ ਨੇ, ਇਹਦਾ ਨੁਕਸਾਨ ਕੋਈ ਨਹੀਂ। ਇਹ ਤੇ ਤੁਸੀਂ ਸ਼ਿਮਲਾ ਮਿਰਚ ਦੀ ਕਾਸ਼ਤ ਕਰ ਸਕਦੇ ਹੋ ਮਲਚਿੰਗ ਸ਼ੀਟ ਉੱਪਰ, ਲੰਬੀ ਮਿਰਚ, ਖੀਰਾ, ਕਰੇਲਾ। ਅੱਜ ਕੱਲ੍ਹ ਤਾਂ ਲਸਣ ਪਿਆਜ਼ ਵੀ ਮਲਚਿੰਗ ਸ਼ੀਟ ਦੇ ਉੱਪਰ ਲੱਗਣ ਲੱਗ ਗਿਆ, ਜਿਹੜੀ ਕਿ ਇਹ ਬਹੁਤ ਮਾਡਲਾਂ ਦੇ ਵਿੱਚ ਆਉਂਦੀ ਹੈ। ਵਿੱਚ ਇਹ ਹਲਕੀ ਨਰਮ ਵੀ ਆਉਂਦੀ ਆ। ਜਿਹੜੇ ਇਹਦੇ ਰੇਟ ਨੇ ਉਹ ਵੀ ਵੱਖੋ ਵੱਖਰੇ ਆ, ਵਜਨ ਚ ਆਉਂਦੀ ਆ। ਜਿਹੜੀ ਇਹ ਆਪਾਂ ਸ਼ਿਮਲਾ ਮਿਰਚ ਲਾਉਣੀ ਆ, ਇਹਦੀ ਦੋਨੇ ਸਾਈਡ ਸ਼ਿਮਲਾ ਮਿਰਚ ਲੱਗਣੀ ਹੈਗੀ। ਜਿਹੜੇ ਆਪਾਂ ਇਹਦੇ ਵਿੱਚ ਸੁਰਾਖ ਨੇ ਉਹ ਆਪਾਂ ਦੂਰ ਨੇੜੇ ਆਪਦੀ ਮਰਜ਼ੀ ਅਨੁਸਾਰ ਕਿਤੇ ਵੀ ਕਰਵਾ ਸਕਦੇ ਆ। ਇਹ ਕੱਢੇ ਕਢਾਏ ਸੁਰਾਖਾਂ ਵਾਲੀ ਲੈ ਕੇ ਆਂਦੀ ਹੈ, ਵਿੱਚ ਬਿਨਾਂ ਸੁਰਾਖਾਂ ਵਾਲੀ ਵੀ ਆਉਂਦੀ ਹੈ, ਜਿਹੜੀ ਸੁਰਾਖ ਆਪ ਨੂੰ ਕੱਢਣੇ ਪੈਂਦੇ ਆ। ਇਹ ਆਪਾਂ ਜਿਹੜੇ ਸੁਰਾਖ ਤੋਂ ਸੁਰਾਖ ਦੀ ਦੂਰੀ ਹੈ ਉਹ 14 ਇੰਚ ਤੇ ਆ। ਜਿਹੜੀ ਸੁਰਾਖ ਤੋਂ ਜਿਵੇਂ ਲਾਈਨ ਤੋਂ ਲਾਈਨ ਦੀ ਦੂਰੀ ਹੈ ਜਿਹੜੀ ਸੁਰਾਖਾਂ ਦੀ ਹੈ ਉਹ 12 ਇੰਚ ਹੈ। ਤੁਸੀਂ ਆਪਦੀ ਮਰਜ਼ੀ ਅਨੁਸਾਰ ਦੂਰ ਨੇੜੇ ਸੁਰਾਖ ਕਰਵਾ ਸਕਦੇ ਹੋ। ਇਹਦੇ ਫਾਇਦੇ ਹੀ ਫਾਇਦੇ ਨੇ। ਜਿਵੇਂ ਕਹਿ ਦਈਏ ਵੀ ਅੱਜ ਕੱਲ੍ਹ ਤਾਂ ਬੂਟ ਜਰਾਬਾਂ ਵਾਲੀ ਖੇਤੀ ਹੋ ਗਈ। ਮੈਂ ਕਹਿਣਾ ਮੇਰੇ ਸਾਰੇ ਵੀਰ ਭਰਾਵਾਂ ਨੂੰ ਵੀ ਆਪਦੀਆਂ ਜ਼ਮੀਨਾਂ ਨੂੰ ਸਾਂਭ ਕੇ ਰੱਖੋ, ਜ਼ਮੀਨਾਂ ਨਾਲ ਜੁੜ ਕੇ ਰਹੋ, ਕਿਰਤ ਕਰੋ। ਤੇ ਜਿਹੜੇ ਇਹਦੇ ਉੱਪਰ ਬਾਅਦ ਦੇ ਵਿੱਚ ਰਿੰਗ ਲੱਗਣੇ ਆ, ਉਹ 6.5 ਫੁੱਟੇ ਰਿੰਗ ਬਾਅਦ ਚ ਲੱਗਣੇ ਆ ਜਦੋਂ ਆਪਣਾ ਦਸੰਬਰ ਮਹੀਨਾ ਚੜ੍ਹਨਾਗਾ, ਕਿਉਂਕਿ ਉਹ ਕਵਰ ਕਰਨੀ ਜਿਹੜੀ ਸਬਜ਼ੀ ਆਪਾਂ ਠੰਡ ਤੋਂ ਬਚਾ ਕੇ ਰੱਖਣੀ ਹੈਗੀ। ਜਿਹੜੀ ਮਲਚਿੰਗ ਇਹ ਆਪਾਂ ਖੇਤ ਦੇ ਵਿੱਚ ਵਿਛਾਉਣੀ ਹੈ, ਉਹ ਆਪਣੇ ਕੋਲੇ ਮਸ਼ੀਨ ਵੀ ਹੈ। ਤੁਸੀਂ ਆਪਣੇ ਪਿਛਲੀਆਂ ਵੀਡੀਓ ਵੀ ਦੇਖ ਸਕਦੇ ਹੋ, ਹੁਣ ਵਾਲੀਆਂ ਵੀਡੀਓ ਵੀ ਆਪਾਂ ਸਾਰੇ ਪਾਉਂਦੇ ਰਹਾਂਗੇ ਕਿਵੇਂ ਖੇਤ ਦੇ ਵਿੱਚ ਮਲਚਿੰਗ ਇਹ ਵਿਛਦੀ ਹੈ। ਜੇ ਕਿਸੇ ਵੀਰ ਨੇ ਦੂਰ ਨੇੜੇ ਇਹ ਮਲਚਿੰਗ ਆਪਣੇ ਤੋਂ ਵਿਛਵਾਉਣੀ ਹੋਵੇ ਤਾਂ ਆਪਾਂ ਕਿਰਾਏ ਤੇ ਵਿਛਾ ਵੀ ਦਿੰਨੇ ਆ, ਖੇਤ ਦੇ ਵਿੱਚ ਪਾ ਦਿੰਨੇ ਆ, ਜਿਵੇਂ ਕਿ ਮਾਨਸਾ ਏਰੀਏ ਦੇ ਨੇੜੇ ਤੇੜੇ, ਜੇ ਬਾਹਲੀ ਦੂਰ ਦਰਾਡੇ ਤਾਂ ਨਹੀਂ ਪੂਰਾ ਆਉਂਦਾ, ਨੇੜੇ ਤੇੜੇ ਜੇ ਆਪਾਂ ਇਹ ਸ਼ੀਟ ਆਪਣੇ ਟਰੈਕਟਰ ਨਾਲ ਪਾ ਦਿੰਨੇ ਆ। ਜਿਹੜੇ ਵੀਰ ਨੇ ਇੱਕ ਵਾਰ ਇਹ ਸ਼ੀਟ ਪਾ ਲਈ ਤੇ ਉਹ ਵਾਰ-ਵਾਰ ਸ਼ੀਟ ਪਾਊ। ਇਹਦੀ ਫਾਇਦਾ ਇਹ ਆ ਵੀ ਨਦੀਨਾਂ ਤੋਂ ਬਹੁਤ ਜ਼ਿਆਦਾ ਫਾਇਦਾ ਗਾ, ਜਿਹੜੀ ਫਸਲ ਆ ਉਹ ਛੇਤੀ ਵਾਲਾ ਮਾਰਦੀ ਹੈਗੀ। ਤੇ ਜਦੋਂ ਵੀ ਪੱਟ ਕੇ ਇਹ ਬਾਹਰ ਕੱਢਣੀ ਆ ਬਾਅਦ ਦੇ ਵਿੱਚ, ਜਦੋਂ ਆਪਣੀ ਸਬਜ਼ੀ ਜਾਂ ਫਸਲ ਕੋਈ ਵੀ ਖਤਮ ਹੋ ਜਾਂਦੀ ਹੈ, ਐਂਡ ਆ ਜਾਂਦਾ, ਤਾਂ ਉਦੋਂ ਇਹ ਆਪਾਂ ਨੂੰ ਪੱਟ ਕੇ ਬਾਹਰ ਕੱਢਣੀ ਪੈਂਦੀ ਹੈ, ਉਹ ਉਹੋ ਜਿਹੇ ਪ੍ਰਬੰਧ ਹੋ ਜਾਂਦੇ ਨੇ। ਤੇ ਅੱਜ ਆਪਾਂ ਇਹ 80 ਰੋਲ ਮੰਗਵਾ ਲਏ, ਜਿਹੜੇ ਕਿ 22-23 ਕਿੱਲਿਆਂ ਦੇ ਵਿੱਚ ਇਹ ਆਪਾਂ ਜਿਹੜੀ ਸ਼ੀਟ ਆ ਸਾਰੀ ਵਿਛਾ ਦੇਣੀ ਆ। ਬਾਕੀ ਤੁਸੀਂ ਵੀਡੀਓ ਨਾਲ ਜੁੜ ਕੇ ਰਹੋ ਭਰਾਵੋ। ਤੇ ਆਪਾਂ ਨੂੰ ਕਈ ਸਾਲ ਹੋ ਗਏ ਜਿਹੜੀ ਇਹ ਸ਼ੀਟ ਆਪਾਂ ਪਾਉਂਦੇ ਆ ਰਹੇ ਆ।
ਤੇ ਬੜਾ ਇਹਨੇ ਸੁਖਾਲਾ ਕੀਤਾ ਹੋਇਆ ਹੈਗਾ। ਅੱਗੇ ਤਾਂ ਜਿਵੇਂ ਨਦੀਨ ਆਪਾਂ ਨੂੰ ਬਹੁਤ ਜ਼ਿਆਦਾ ਤੰਗ ਕਰਦੇ ਸੀ, ਗੁੱਡ ਗਡਾਈ ਬਹੁਤ ਕਰਨੀ ਪੈਂਦੀ ਸੀ। ਇਹਦਾ ਫਾਇਦਾ ਬਹੁਤ ਆ। ਤੇ ਲਾ ਤੁਸੀਂ ਹਰੇਕ ਚੀਜ਼, ਸਬਜ਼ੀ, ਬਹੁਤ ਤਰ੍ਹਾਂ ਦੀ ਸਬਜ਼ੀ ਹੋਣੀ ਜਿਹੜੀ ਸ਼ੀਟ ਉੱਪਰ ਲੱਗਣ ਲੱਗ ਗਈ। ਖੀਰਾ ਲਾ ਲਓ, ਲੰਬੀ ਮਿਰਚ ਲਾ ਲਓ, ਕਰੇਲਾ ਲਾ ਲਓ, ਲਸਣ ਪਿਆਜ਼ ਲਾ ਲਓ ਤੇ ਹੋਰ ਵੀ ਸਬਜ਼ੀਆਂ, ਵੱਖੋ ਵੱਖਰੀਆਂ ਤਰ੍ਹਾਂ ਦੀਆਂ ਇਹ ਸ਼ੀਟਾਂ ਜਿਹੜੀਆਂ ਆਉਣ ਲੱਗ ਗਈਆਂ। ਇਹ ਆਪਣਾ 800 ਮੀਟਰ ਦਾ ਇੱਕ ਰੋਲ ਹੈ ਵੀਰੋ, ਜਿਹੜੇ ਕਿ ਵੱਡੇ ਛੋਟੇ ਰੋਲ ਵੀ ਆਉਂਦੇ ਨੇ, ਕਈ ਤਰ੍ਹਾਂ ਚ ਆਉਂਦੀ ਹੈ। ਤੇ ਜੇ ਕਿਸੇ ਨੇ ਸ਼ੀਟ ਇਹ ਮਲਚਿੰਗ ਮੰਗਵਾਉਣੀ ਹੋਵੇ ਤਾਂ ਆਪਾਂ ਤੁਹਾਨੂੰ ਮੰਗਵਾ ਵੀ ਦੇਵਾਂਗੇ ਜੀ। ਧੰਨਵਾਦ, ਸਤਿ ਸ੍ਰੀ ਅਕਾਲ।